ਦਲਜਿੰਦਰ, ਤੂੰ ਬੈਗ ਦੇ ਫੜੀ ਫਿਰਨ ਡਈ ਆ ਤੇ ਮੇਰੇ ਨਾਲ ਦਵਾਈ ਲੈਣ ਚੱਲ, ਮੈਂ ਕੋ ਠੀਕ ਨਹੀਂ ਆ ਅੱਜ।
ਮੰਮੀ, ਮੇਰਾ ਨਹੀਂ ਟਾਈਮ ਹੈਗਾ, ਮੈਂ ਚੱਲੀ ਆ ਪਿੰਡ। ਤੁਹਾਨੂੰ ਤੇ ਪਤਾ ਹੀ ਆ ਵੀ ਉਹਨਾਂ ਨੂੰ ਵਿਆਹ ਸੀ, ਨਾਲੇ ਤਾਂ ਉਹਨਾਂ ਦੇ ਕੱਪੜੇ ਦੇ ਕੇ ਆਉਣੇ ਜਿਹੜੇ ਸੀਣੇ ਦਿੱਤੇ ਸੀ, ਤੇ ਨਾਲੇ ਨਾ ਮੈਂ ਉੱਥੇ ਰਹਿਣਾ ਵਾਂ।
ਪੁੱਤ ਤੂੰ ਰਹਿਣਾ ਤੇ ਹੈਗਾ ਤੇ ਫਿਰ ਮੇਰੀ ਕਿਉਂ ਸੁਣੂਗਾ ਹੁਣ?
ਤੇ ਮੰਮੀ, ਤੇਰੀ ਕਿਹਨੇ ਸੁਣਨੀ ਆ? ਨਹੁੰ ਪੁੱਤ ਹੈਗਾ ਨਾ ਤੇਰਾ, ਉਹਨਾਂ ਨੂੰ ਕਹਿਣਾ ਸੀ ਦਵਾਈ ਲਿਆ ਕੇ ਦਿਓ।
ਨੌ ਪੁੱਤ ਨੇ ਕਿੱਥੋਂ ਸੁਣਨੀ ਆ ਮੇਰੀ?
ਕਿਉਂ ਸੁਣਨੀ ਕਿਉਂ ਨਹੀਂ? ਹੁਣ ਹੁਣ ਕੀ ਹੋ ਗਿਆ?
ਜਦੋਂ ਸਭ ਕ- ਪੈਲੀ ਤੇ ਤੂੰ ਆਪਣੇ ਨਾਲ ਲਵਾ ਲਈ ਆ।
ਮੈਂ ਸਾਰੀ ਤੇ ਨਹੀਂ ਲਵਾ ਲਈ, ਆਪਣਾ ਹਿੱਸਾ ਹੀ ਲਵਾਇਆ ਵਾ। ਮੈਂ ਉਹਨਾਂ ਵਾਲਾ ਕੰਮ ਨਹੀਂ ਕੀਤਾ ਵੀ ਤੁਹਾਡੀ ਵੀ ਲਵਾ ਲਈ ਆ।
ਤੇ ਉਹ ਤੇ ਹੁਣ ਚ ਪੁੱਛਦੇ ਹੀ ਨਹੀਂ ਮੈਨੂੰ ਤੇ ਨਾ ਤਾਂ ਉਹ ਧੱਕੇ ਮਾਰ ਦੇਗੇ ਸਗੋਂ ਘਰੋਂ।
ਵੇਖ ਲਓ ਮੰਮੀ, ਮੇਰੀਆਂ ਗੱਲਾਂ ਨਾ ਤੁਹਾਨੂੰ ਕੌੜੀਆਂ ਲੱਗਦੀਆਂ ਸੀ। ਹੁਣ ਦੱਸੋ, ਉਹ ਕੰਮ ਹੋਣ ਡਿਆ ਕਿ ਨਹੀਂ?
ਦਲਜਿੰਦਰ, ਏਦਾਂ ਨਾ ਕਰ, ਚੱਲ ਮੇਰੇ ਨਾਲ ਦਵਾਈ ਲੈਣ। ਏਦਾਂ ਤੇ ਮੈਂ ਬਹੁਤੀ ਮਰ ਜੂ ਰਹਿ ਜੂੰਗੀ ਫਿਰ।
ਮੰਮੀ, ਇਹ ਤੁਸੀਂ ਨਾ ਮੈਨੂੰ ਨਾ ਕਹੋ ਹੁਣ, ਉਹਨਾਂ ਨੂੰ ਕਹੋ ਜਾ ਕੇ। ਤੁਸੀਂ ਮੇਰੇ ਨਾਲ ਨਾ ਬਹੁਤ ਚੰਗੇ ਕੰਮ ਕੀਤੇ ਆ ਨਾ, ਉਹ ਦਿਨ ਭੁੱਲ ਗਏ ਤੁਹਾਨੂੰ ਜਦੋਂ ਉਹਦੇ ਮਗਰ ਲੱਗ ਕੇ ਮੈਨੂੰ ਧੱਕੇ ਮਾਰ-ਮਾਰ ਕੇ ਬਾਹਰ ਕੱਢਿਆ ਸੀ? ਮੈਂ ਵੀ ਉਦੋਂ ਨਾ ਮਰਨ ਕਿਨਾਰੇ ਸੀ। ਮੈਂ ਘਰੋਂ ਇਹੋ ਸੋਚ ਕੇ ਗਈ ਸੀ ਵੀ ਮੈਂ ਵਾਪਸ ਨਹੀਂ ਆਉਣਾ, ਮੈਂ ਮਰ ਜਾਣਾ ਵਾ। ਪਰ ਚਲੋ ਉਹ ਤੇ ਪਰਮਾਤਮਾ ਨੇ ਨਾ ਕੋਈ ਢੋ ਢਕਾਇਆ ਤੇ ਫੇਰ ਮੈਂ ਵਾਪਸ ਆ ਗਈ। ਪਰ ਤੁਸੀਂ ਤੇ ਕੋਈ ਕਸਰ ਨਹੀਂ ਨਾ ਛੱਡੀ।
ਚੱਲ ਚੱਲ ਪੁੱਤ, ਮੈਨੂੰ ਹੁਣ ਮਾਫ ਕਰ ਦੇ ਜੋ ਮੇਰੇ ਕੋਲ ਹੋ ਗਿਆ ਵਾ, ਮੇਰੇ ਕੋਲ ਗਲਤੀ ਹੋ ਗਈ ਆ ਹੁਣ।
ਉਹ ਮੰਮੀ, ਮੈਂ ਕੌਣ ਹੁੰਨੀ ਆ ਮਾਫ ਕਰਨ ਵਾਲੀ? ਮਾਫੀ ਮੰਗਣੀ ਆ ਨਾ ਤੇ ਰੱਬ ਕੋਲੋਂ ਮੰਗੋ, ਪਰ ਇਹ ਆ ਵੀ ਇਹੋ ਅਰਦਾਸ ਕਰਿਆ ਕਰੋ ਵੀ ਜਿਹੜੇ ਗੁਨਾਹ ਤੁਸੀਂ ਕੀਤੇ ਆ ਨਾ ਉਹ ਤੁਹਾਡੇ ਬਖਸ਼ੇ ਜਾਣ। ਪਰ ਇਹ ਆ ਵੀ ਕੀਤੀਆਂ ਜਿਹੜੀਆਂ ਨਾ ਉਹ ਆਪਣੇ ਗਾੜੀ ਆਉਂਦੀਆਂ ਹੀ ਹੁੰਦੀਆਂ ਵਾ।
ਨਹੀਂ, ਗੁਨਾਹ ਮੈਂ ਕੋਈ ਨਹੀਂ ਕੀਤਾ, ਮੈਂ ਰੱਬ ਤੋਂ ਸੱਚੀ ਆ। ਜੇ ਤੁਸੀਂ ਆਖੋ ਨਾ ਮੈਂ ਰੱਬ ਤੋਂ ਝੂਠੀ ਆ, ਮੈਂ ਸੱਚੀ ਆ ਰੱਬ ਤੋਂ।
ਮੰਮੀ, ਕਾਹਦੇ ਸੱਚੇ ਜੇ ਤੁਸੀਂ?
ਨਾ।
ਤੁਹਾਨੂੰ ਨਾ ਅਜੇ ਵੀ ਦਿਨ ਯਾਦ ਨਹੀਂ ਆਏ ਜਾਪਦੇ ਜਿੱਦਣ ਮੈਨੂੰ ਨਾ ਰੋਟੀ ਵੀ ਨਹੀਂ ਪੱਕੀ ਮਿਲਦੀ, ਕੰਮ ਵੀ ਸਾਰਾ ਮੇਰੇ ਕੋਲ ਕਰਾਉਂਦੇ ਹੁੰਦੇ ਸੀਗੇ ਤੇ ਧੱਕੇ ਮਾਰ-ਮਾਰ ਕੇ ਮੈਨੂੰ ਬਾਹਰ ਕੱਢਦੇ ਹੁੰਦੇ ਸੀ। ਸਾਰਾ ਕੁਝ ਉਹਨਾਂ ਦੇ ਨਾਲ ਲਵਾਉਣ ਲੱਗੇ ਸੀ। ਇਹ ਤੇ ਮੈਂ ਨਾ ਸ਼ੁਕਰ ਕਰਦੀ ਆ ਭੂਆ ਫੁੱਫੜ ਦਾ ਜਿਨ੍ਹਾਂ ਨੇ ਮੇਰਾ ਹਿੱਸਾ ਮੈਨੂੰ ਦਵਾਤਾ, ਨਹੀਂ ਤੇ ਤੁਸੀਂ ਤੇ ਮੈਨੂੰ ਜਾੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਦਲਜਿੰਦਰ, ਮੈਂ ਤੇ ਬੜੀ ਆਸ ਨਾਲ ਤੇਰੇ ਕੋਲ ਆਈ ਸੀ ਕਿ ਮੇਰੇ ਨਾਲ ਦਵਾਈ ਲੈਣ ਜਾਵੇਗੀ ਤੇ ਤੂੰ ਮੈਨੂੰ ਗਾੜੀਆਂ ਜਵਾਬ ਦੇ ਦਿੱਤਾ ਵਾ। ਤੇ ਕੋਈ ਨਹੀਂ, ਚੱਲ ਫਿਰ ਪੁੱਛਣੀ ਆ ਮੁੰਡੇ ਨੂੰ, ਜੇ ਮੰਨ ਜੇਗਾ ਠੀਕ ਆ, ਨਹੀਂ ਤੇ ਫਿਰ ਇਕੱਲੀ ਧੱਕੇ ਧੋੜੇ ਖਾਂਦੀ ਚੱਲ ਜੂੰਗੀ, ਫਿਰ ਹੋਰ ਕੀ ਕਰਨਾ ਵਾ।
ਤੁਹਾਨੂੰ ਨਾ ਪਤਾ ਹੀ ਹੋਣ ਲੱਗਣਾ ਵਾ ਕਿ ਤੁਸੀਂ ਕੀ ਕੀਤਾ ਵਾ, ਚੰਗਾ ਕੌਣ ਸੀ ਤੇ ਮਾੜਾ ਕੌਣ ਸੀ। ਕੋਈ ਗੱਲ ਨਹੀਂ, ਤੁਸੀਂ ਖੜੋ ਉਹਨਾਂ ਨੂੰ ਦਵਾਈ ਲੈਣ, ਨਾਲੇ ਤੁਹਾਨੂੰ ਵੀ ਪਤਾ ਲੱਗ ਜੂਗਾ ਵੀ ਉਹ ਜਾਂਦੇ ਆ ਕਿ ਨਹੀਂ ਜਾਂਦੇ। ਇਹ ਤੁਸੀਂ ਨਾ ਹੁਣ ਵੇਖੀ ਜਾਓ ਬਸ ਵੀ ਗਾੜੀ ਗਾੜੀ ਬਣਦਾ ਕੀ ਆ ਤੁਹਾਡੇ ਨਾਲ।
ਕੋਈ ਗੱਲ ਨਹੀਂ, ਜੇ ਮੈਂ ਇੱਥੇ ਭਾਂਡੇ ਮਾਂਜ ਕੇ ਰੋਟੀ ਖਾਣ ਡਈ ਆ ਨਾ ਤੇ ਮੈਂ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਚਲ ਜਾਂਗੀ, ਮੈਂ ਉੱਥੇ ਵੀ ਭਾਂਡੇ ਮਾਂਜ ਕੇ ਰੋਟੀ ਖਾ ਲਾਂਗੀ, ਮੈਂ ਧੱਕੇ ਨਹੀਂ ਲੈਣੇ ਇਹਨਾਂ ਕੋਲ।
ਮੰਮੀ, ਇਹ ਗੱਲ ਤੇ ਤੁਸੀਂ ਭੁੱਲ ਜਾਓ। ਜਦੋਂ ਤੁਹਾਡੇ ਨਾ ਨਵਾਂ ਪੁੱਤ ਨਹੀਂ ਨਾ ਤੁਹਾਡਾ ਸਾਥ ਦੇਣ ਡੇ ਤੇ ਰਿਸ਼ਤੇਦਾਰ ਜਿਹੜੇ ਆ ਨਾ ਉਹ ਜ਼ਿਆਦਾ ਚਿਰ ਸਾਥ ਨਹੀਂ ਦਿੰਦੇ ਹੁੰਦੇ।
ਇਹ ਤੁਸੀਂ ਭੁੱਲ ਜਾਓ ਵੀ ਤੁਹਾਨੂੰ ਕੋਈ ਰੋਟੀ ਦਊਗਾ, ਕਿਸੇ ਨੇ ਰੋਟੀ ਨਹੀਂ ਗੀ ਦੇਣੀ। ਅੱਜ ਕੱਲ੍ਹ ਨਾ ਸਾਰੇ ਨਾ ਚੱਲਦੀਆਂ ਦੇ ਯਾਰ ਵਾ, ਮੰਜੇ ਤੇ ਬੈਠੇ ਨੂੰ ਕੋਈ ਨਹੀਂ ਖਵਾਉਂਦਾ।
ਨਹੀਂ ਕੋਈ ਗੱਲ ਨਹੀਂ, ਮੇਰੀ ਭਰਜਾਈ ਚੰਗੀ ਆ, ਉਹਨੇ ਲਾ ਲੈਣਾ ਮੈਨੂੰ ਗੱਲ ਨਾਲ।
ਉਹ ਪਤਾ ਵਾ ਮੈਨੂੰ ਮੰਮੀ, ਜਿੰਨੀ ਕੁ ਭਰਜਾਈ ਚੰਗੀ ਆ, ਜਾਣਦੀ ਆ ਮੈਂ।
ਆਹ ਉਹਨੇ ਲਾ ਲੈਣਾ ਮੈਨੂੰ ਗੱਲ ਨਾਲ ਉਹਨੇ।
ਕੋਈ ਗੱਲ ਨਹੀਂ, ਤੁਸੀਂ ਇਹ ਵੀ ਕੰਮ ਕਰਕੇ ਵੇਖ ਲਓ, ਜਾ ਕੇ ਵੇਖ ਲਓ ਭਰਜਾਈ ਕੋ ਕਿੰਨਾ ਕੁ ਗੱਲ ਨਾਲ ਲਾਉਂਦੀ।
ਚੱਲ ਕੋਈ ਨਹੀਂ, ਮੈਂ ਵੇਖਨੀ ਆ ਮੁੰਡੇ ਨੂੰ, ਤੇ ਕੋਈ ਗੱਲ ਨਹੀਂ, ਜੇ ਮੈਂ ਘਰੋਂ ਚੱਲ ਗਈ ਨਾ ਤੇ ਜੁੱਤੀਆਂ ਤੁਹਾਨੂੰ ਲੋਕਾਂ ਨੇ ਮਾਰਨੀਆਂ ਨੇ।
ਹੂੰ, ਸਾਨੂੰ ਜੁੱਤੀਆਂ ਮਾਰਨੀਆਂ, ਸਾਨੂੰ ਕਾਹਦੇ ਵਾਸਤੇ ਦਸ ਜੁੱਤੀਆਂ ਵੱਜਣੀਆਂ? ਜੁੱਤੀਆਂ ਵੱਜਣੀਆਂ ਤੇਰੇ ਨਹੁੰ ਪੁੱਤ ਨੂੰ, ਜਿਨ੍ਹਾਂ ਦੀ ਤੂੰ ਬਣੀ ਸੀ। ਲੋਕਾਂ ਨੂੰ ਵੀ ਪਤਾ ਵਾ ਵੀ ਕੀ ਕੁਝ ਕਰਦੇ ਰਹੇ ਈ ਓ। ਹੁਣ ਜੁੱਤੀਆਂ ਵੱਜਣੀਆਂ ਸਾਨੂੰ, ਖਾਣ ਜੁੱਤੀਆਂ ਉਹ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਆ। ਮੈਂ ਕੋਈ ਮਾੜਾ ਕੰਮ ਤਾਂ ਨਹੀਂ ਕੀਤਾ। ਵੇਖ ਲੈ, ਇੰਨੀ ਇਹਦੇ ਨਾਲ ਹੋ ਗਈ ਆ, ਲੱਗਦੀ ਫੇਰ ਨਹੀਂ ਆ, ਆਕੜ ਫੇਰ ਨਹੀਂ ਜਾਣ ਦਿੰਦੀ।
ਉਹ ਨਾ ਯਾਰ, ਬਾਹਰ ਦਾ ਕਿੱਥੋਂ ਬਣਾਉਣਾ ਵਾ? ਤੈਨੂੰ ਪਤਾ ਵੱਡਾ ਬਾਹਰ ਵਾ, ਹੁਣ ਇੱਥੇ ਪੈਲੀ ਵੀ ਹੈਗੀ ਆ, ਇਹ ਕਿਹਨੇ ਸਾਂਭਣੀ ਆ? ਉਹ ਨਹੀਂ ਨਹੀਂ, ਔਖਾ ਹੋ ਜਾਂਦਾ ਯਾਰ, ਤੈਨੂੰ ਪਤਾ ਹੁਣ ਮਾਤਾ ਨੂੰ ਵੀ ਵੇਖਣਾ ਵਾ, ਘਰ ਦੀ ਵੀ ਆ। ਨਹੀਂ ਨਹੀਂ, ਵਧੀਆ ਚੱਲੀ ਜਾਂਦਾ ਵਾਗੇ। ਹਾਂਜੀ ਹਾਂਜੀ, ਕੋਈ ਗੱਲ ਨੀ, ਮੈਂ ਕਰੂੰਗਾ, ਫ੍ਰੀ ਹੋ ਕੇ ਫੋਨ ਕਰੂੰਗਾ। ਠੀਕ ਹੈ, ਠੀਕ।
ਦਲਜੀਤ, ਮੈਂ ਤੇਰੇ ਵੱਲ ਆਈ ਸੀ।
ਹਾਂਜੀ ਅੰਮੀ। ਹਾਂਜੀ।
ਮੈਂ ਠੀਕ ਨਹੀਂ ਆ ਤੇ ਮੈਨੂੰ ਦਵਾਈ ਲਿਆ ਕੇ ਦੇ, ਨਾਲੇ ਮੇਰੇ ਟੈਸਟ ਕਰਵਾ ਦੇ।
ਕੀ ਹੋਇਆ, ਠੀਕ ਨਹੀਂ ਆ?
ਮੇਰੀ ਧੜਕਣ ਜੀ ਵਧੀ ਆ, ਮੈਨੂੰ ਘਬਰਾਹਟ ਜੀ ਹੋਣ ਡਈ ਆ।
ਮੰਮੀ, ਮੇਰੇ ਕੋਲ ਹੈ ਨਹੀਂ ਆ ਟਾਈਮ, ਠੀਕ ਹੈ ਨਾ? ਜਾਣਾ ਵਾ ਨਾ ਤੇ ਉਹਨੂੰ ਨਾਲ ਲੈ ਜਾਓ।
ਵੀ ਕਿਹਨੂੰ ਨਾਲ ਲੈ ਜਾ ਮੈਂ? ਦੱਸੋ ਤੇ ਸਹੀ ਮੈਨੂੰ, ਮੈਂ ਕਿਹਨੂੰ ਲੈ ਜਾ ਨਾਲ?
ਲਈ ਲਿਖ ਕੇ ਦਿੱਤੀ ਆ, ਸਾਨੂੰ ਪੁੱਛਿਆ ਨਹੀਂ, ਗਿੱਸਿਆ ਨਹੀਂ ਤੇ ਗੂਠਾ ਲਾਤਾ ਚੁੱਪ ਕਰਕੇ। ਉਹਦੇ ਕੋਲ ਜਾ ਹੁਣ, ਉਹਨੂੰ ਨਾਲ ਲੈ ਜਾ, ਲੈ ਵਾ ਦਵਾਈ ਜਾ ਕੇ। ਮੇਰੇ ਕੋਲ ਹੈ ਨਹੀਂ ਟਾਈਮ, ਠੀਕ ਹੈ ਨਾ?
ਤੇ ਤੈਨੂੰ ਵੀ ਤੇ ਹਿੱਸਾ ਮਿਲਿਆ ਹੀ ਆ, ਉਹ ਕਿਹੜੀ ਸਾਰੀ ਪੈਲੀ ਲੈ ਗਈ ਆ ਨਾਲ? ਜਿਹੜਾ ਤੇਰਾ ਹਿੱਸਾ ਬਣਦਾ ਤੈਨੂੰ ਦੇ ਦਿੱਤਾ ਵਾ, ਤੇਰਾ ਮੈਂ ਰੱਖਿਆ ਨਹੀਂ ਹੱਕ ਕੋਈ ਵੀ। ਤੇ ਹੁਣ ਤੁਸੀਂ ਪੁੱਛੋ ਚਾਹੇ ਨਾ ਪੁੱਛੋ ਤੁਸੀਂ, ਤੇ ਮੰਜੀ ਤੇ ਮੈਂ ਪਈ ਆ, ਉੱਠਿਆ ਮੇਰੇ ਕੋਲ ਜਾਣ ਨਹੀਂ ਡਿਆ, ਤੂੰ ਆਂਦਾ ਮੈਂ ਜਾਣਾ ਨੀਗਾ, ਤੇ ਕੀ ਕਰਾਂ ਫਿਰ? ਮੈਂ ਵੱਡੇ ਨੂੰ ਫੋਨ ਕਰਾਂ ਹੁਣ? ਉਹ ਕਿੱਥੋਂ ਐਡੀ ਛੇਤੀ ਆ ਜੂ?
ਤੇ ਕਰ ਲਾ ਫੋਨ, ਜੇ ਆ ਜਾਂਦਾ ਨਾ ਤੇ ਕਰ ਦੇ, ਸਭ ਕੋ ਵੱਡੇ ਨੂੰ ਦਿੱਤਾ ਵਾ।
ਵੀ ਤੈਨੂੰ ਕਿਹੜਾ ਦਿੱਤਾ ਨੀਗਾ, ਤੈਨੂੰ ਵੀ ਸਭ ਕੁਝ ਦੇ ਕੇ ਭਾਲਿਆ ਵਾ, ਤੈਨੂੰ ਏਦਾਂ ਨੀ ਭਾਲਿਆ ਮੈਂ।
ਮਾਤਾ, ਮੇਰੇ ਕੋਲ ਨਹੀਂ ਟਾਈਮ, ਠੀਕ ਹੈ, ਸਿੱਧੀ ਗੱਲ ਵਾ। ਮੈਂ ਨਹੀਂ ਜਾਣਾ, ਜਿੱਥੇ ਜਾਣਾ ਚੱਲ ਜਾ ਆਪੇ।
ਵੀ ਹਾਂ ਦਲਜਿੰਦਰ ਵੱਲ ਵੀ, ਉਹਨੂੰ ਵੀ ਮੈਨੂੰ ਜਵਾਬ ਦਿੱਤਾ ਗਾੜੀਆਂ, ਉਹ ਆਂਦੀ ਵੀ ਉਹ ਨਿੱਕੇ ਵੱਲ ਜਾ, ਉਹਨੂੰ ਹੀ ਆਖ ਜਾ ਕੇ ਲੈ ਜੇ ਤੈਨੂੰ ਨਾਲ।
ਮਾਤਾ, ਫਿਰ ਨਿੱਕੇ ਵੱਲੋਂ ਵੀ ਜਵਾਬ ਹੀ ਹੈ, ਠੀਕ ਹੈ ਨਾ? ਨਿੱਕੇ ਨੇ ਵੀ ਨਹੀਂ ਜਾਣਾ ਹੈਗਾ।
ਹੁਣ ਸੰਦੀਪ ਰਹਿ ਗਈ ਪੁੱਛਣ ਵਾਲੀ, ਉਹਦੇ ਵੱਲ ਚੱਲ ਜਾਂਦੀ ਆ।
ਸੰਦੀਪ ਵਾਲਾ ਜਾਈ, ਠੀਕ ਹੈ ਨਾ? ਅਗੋਂ ਖੜੀਆਂ ਖੜੀਆਂ ਸੁਣ ਕੇ ਆਏਂਗੀ, ਫੇਰ ਨਾ ਕਿ ਮੈਨੂੰ ਕੋ ਕਿਹਾ ਉਹਨੇ।
ਵੀ ਸਭ ਕੁਝ ਤੁਸੀਂ ਮੇਰੇ ਕੋਲ ਸਾਂਭ ਲਿਆ ਤੇ ਤੁਸੀਂ ਮੈਨੂੰ ਕਿਉਂ ਧੱਕੇ ਦੇਣ ਡਏ ਜੇ ਹੁਣ?
ਇਹ ਗੱਲ ਤਾਂ ਮਾਤਾ ਮੈਨੂੰ ਨਹੀਂ ਪਤਾ, ਠੀਕ ਹੈ ਨਾ?
ਆਪਣਾ ਆਪੇ ਵੇਖੋ।
ਵੇਖਾਂ ਮੈਂ ਕੀ, ਘਰ ਬਾਰ ਤੁਸੀਂ ਲੱਲੇ, ਸਭ ਕੁਛ ਤੁਸੀਂ ਸਾਂਭ ਕੇ ਬਹਿ ਗਏ ਹੈਂ।
ਅੱਡਾ ਲੱਭਦਾ ਨਾ ਫਿਰ, ਠੀਕ ਹੈ ਨਾ? ਤੇ ਦਵਾਈ ਲੈ ਕੇ ਤੇ ਆ ਜਾ।
ਜੇ ਮੈਂ ਅੱਡੇ ਵੱਲ ਨੂੰ ਜਾਣਦਾ ਵੀ ਨਾ ਤੇ ਤੁਸੀਂ ਸ਼ਰਮ ਚ ਮਰ ਜਿਓ ਫਿਰ।
ਕੋਈ ਗੱਲ ਨਹੀਂ, ਚੱਲ ਜਾ, ਸਾਨੂੰ ਕੋਈ ਸ਼ਰਮ ਨਹੀਂ, ਠੀਕ ਹੈ ਨਾ? ਤੇ ਤੈਨੂੰ ਸ਼ਰਮ ਹੈ ਨਹੀਂ ਨਾ ਕੋਈ?
ਦੁਨੀਆ ਨੇ ਦੁਨੀਆ ਨੇ ਮੈਂ ਕਿਹਾ ਤੁਹਾਡੇ ਸਿਰ 'ਚ ਜੁੱਤੀਆਂ ਮਾਰਨੀਆਂ ਨੇ ਵੇਖ ਲਈ।
ਜੋ ਸਭ ਕੋ ਮੈਂ ਕਹਿੰਦਾ ਮੇਰੇ ਨਾਲ ਕਰਾ ਦੇ, ਉਹ ਤਾਂ ਕੋਈ ਕਰਾਇਆ ਨਹੀਂ ਗਿਆ।
ਤੇਰੇ ਕੱਲੇ ਨੇ ਕਰਾ ਕਿਤਨਾ ਕਰਵਾਇਆ? ਤੂੰ ਮਰ ਗਿਆ ਸੀ ਉਦੋਂ ਕਰਾਉਣ ਵਾਲਾ? ਉਦੋਂ ਸਭ ਕੁਛ ਮੈਂ ਕਰਾ ਲਿਆ ਕਰਾ ਲਿਆ ਤੇ ਮਗਰ ਹੁਣ ਤਾਂ ਕੱਖ ਵੀ ਨੀ ਤੇਰਾ ਨਿਕਲਿਆ।
ਕੋਈ ਗੱਲ ਨਹੀਂ ਨਾ ਨਿਕਲਿਆ, ਥੋੜਾ ਆਪਣਾ ਆਪੇ ਵੇਖੋ, ਠੀਕ ਹੈ ਨਾ? ਮੇਰੇ ਕੋਲ ਨਹੀਂ ਹੈ ਟਾਈਮ, ਅੱਗੇ ਵੀ ਮੈਂ ਕਹਤਾ ਤੁਹਾਨੂੰ।
ਕੋਈ ਗੱਲ ਨਹੀਂ, ਨਹੀਂ ਟਾਈਮ ਤੇ ਕੋਈ ਗੱਲ ਨਹੀਂ, ਲੱਗ ਜਾਏਗਾ ਟਾਈਮ ਦਾ ਪਤਾ ਫਿਰ। ਜੇ ਤੂੰ ਇਸ ਗੱਲ ਤੇ ਆਇਆ, ਮੈਂ ਕਿਹਾ ਇਸ ਗੱਲ ਤੇ ਤੂੰ ਆਇਆ ਵਾ ਨਾ ਤੇ ਤੈਨੂੰ ਟਾਈਮ ਦਾ ਸਾਰੇ ਦਾ ਪਤਾ ਲੱਗ ਜਾਏਗਾ।
ਹੁਣ ਕੀ ਕਰ ਲੋਗੇ ਦੱਸੋ ਭਲਾ? ਉਹ ਮੇਰੀ ਮੇਰੀ ਪੈਲੀ ਮੇਰੇ ਨਾਲ, ਠੀਕ ਹੈ ਨਾ?
ਜਿਹੜੀ ਤੇਰੇ ਨਾਂ ਹੋਈ ਹੈ ਨਾ ਪੈਲੀ, ਤੜਾ ਕੇ ਮੈਂ ਆਪਣੇ ਨਾਲ ਲਵਾਉਣੀ ਆ ਹੁਣ।
ਉਹ ਕਿੱਦਾਂ ਕਰਾ ਲੇਂਗੀ?
ਮੈਂ ਕਿਹਾ ਕਰਵਾ ਲਵਾਂਗੀ, ਮੈਨੂੰ ਜਾਚ ਵਾ ਕਰਾਉਣ ਦੀ।
ਕਰਵਾ ਲੇਂਗੀ ਤੂੰ, ਉਹਦੇ ਕੋਲ ਵੀ ਕਰਵਾ ਫਿਰ, ਉਹ ਕਿੰਨਾ ਕੁ ਨਾਲ ਗਈ ਆ?
ਤੈਨੂੰ ਤੈਨੂੰ ਮੈਂ ਕਿਹਾ ਤੈਨੂੰ ਮੈਂ ਏਦਾਂ ਹੀ ਕੱਢਣਾ ਮੈਂ ਘਰੋਂ।
ਨਹੀਂ, ਉਹਦੇ ਕੋਲ ਵੀ ਕਰਾ ਲਾ, ਉਹ ਕਿੰਨਾ ਕੁ ਨਾਲ ਜਾਣ ਡਈ ਆ?
ਤੁਸੀਂ ਕੋਈ ਵੀ ਨਾ ਜਾਓ, ਨਾ ਉਹ ਜਾਵੇ ਨਾ ਤੂੰ ਜਾ ਨਾਲ।
ਆ ਤਾਂ ਮੇਰਾ ਸਿਰ ਨਾ ਖਾ, ਠੀਕ ਹੈ ਨਾ? ਐਵੇਂ ਦਿਮਾਗ ਖਾਣ ਆ ਗਈ ਮੇਰੇ ਕੋਲ।
ਕੀ ਕਰਾਂ ਮੈਂ? ਪਹਿਲਾਂ ਮੈਨੂੰ ਵੀ ਨਹੀਂ ਸਮਝ ਲੱਗਦੀ ਕੋਈ ਵੀ ਕਿ ਕੀ ਪੈਲੀਆਂ ਨਾ ਹੁੰਦੀਆਂ ਨੇ। ਮੈਂ ਵੀ ਧੱਕੇ ਨਾਲ ਧੱਕੇਸ਼ਾਹੀ ਕਰਨ ਡਈ ਸੀ ਉਹਨਾਂ ਦੇ ਨਾਲ। ਚਲੋ ਹੁਣ ਥਾਂ ਥਾਂ ਤੁਹਾਡੇ ਹੋ ਗਈਆਂ ਪੈਲੀਆਂ, ਤੁਹਾਡੇ ਨਾਂ ਹੋ ਗਈਆਂ ਵਾ, ਤੇ ਤੁਸੀਂ ਹੁਣ ਮੈਨੂੰ ਕਾਹਨੂੰ ਧੱਕੇ ਦੇਈ ਜਾਂਦੇ ਜੀ? ਜੇ ਮੈਂ ਦਲਜਿੰਦਰ ਵੱਲ ਗਈ ਤੇ ਉਹਨੇ ਵੀ ਮੈਨੂੰ ਠੋਕ ਕੇ ਜਵਾਬ ਦਿੱਤਾ, ਜਿਹੜਾ ਢਿੱਡੋਂ ਜੰਮਿਆ ਈ ਓ, ਉਹਦੀ ਬੋਲੀ ਵੇਖ ਲੈ ਕਿੱਦਾਂ ਦੀ ਆ। ਇਹ ਵੀ ਹੁਣ ਲੜ ਲੱਗਣ ਵਾਲੀ ਦੇ ਮਗਰ ਲੱਗ ਗਿਆ ਈ ਓ, ਤੇ ਜੋ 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 ਮੂੰਹ ਦਾ ਬਕਣ ਡਿਆ। ਕੀਤੀਆਂ ਤੇ ਮੇਰੀਆਂ ਆਪਣੀਆਂ ਗਾੜੀ ਆਉਣ ਡਈਆਂ ਨੇ, ਤੇ ਮੈਂ ਦੋਸ਼ ਕਿਹਨੂੰ ਦੇਵਾਂ?
ਸੰਦੀਪ,
ਆ ਜਾਓ।
ਹੋ ਗਿਆ ਕੰਮ ਕਰ?
ਕੰਮ ਕਾਰ ਤੇ ਹੋ ਗਿਆ ਵਾ, ਮੈਂ ਤੁਹਾਡੇ ਵੱਲ ਹੀ ਆਉਣ ਲੱਗੀ ਸੀ। ਮੈਂ ਕਿਹਾ ਰੋਟੀ ਫੜਾਉਂਗੀ ਤੁਹਾਨੂੰ।
ਤੇ ਉਹ ਕਿੱਥੇ ਗਈ ਲੱਭਣ ਡਈ?
ਉਹ ਤੇ ਸਵੇਰ ਦੀ ਤਿਆਰ ਹੋ ਕੇ ਚੱਲ ਗਈ ਆ, ਦੱਸ ਕੇ ਨਹੀਂ ਗਈ ਹੈਗੀ ਕਿ ਮੈਂ ਕਿੱਥੇ ਚੱਲੀ ਆ। ਉਹਦੇ ਪਰ ਤਿਆਰ ਸ਼ਿਆਰੀ ਬੜੀ ਹੋਈ ਸੀ।
ਸੰਦੀਪ, ਮੰਮੀ ਮੇਰੇ ਵੱਲ ਆਏ ਸੀ, ਕਹਿੰਦੇ ਮੈਂ ਠੀਕ ਨਹੀਂ ਆ, ਧੜਕਣ ਵਾਧੀ ਆ ਕਿਤੇ, ਮੈਨੂੰ ਦਵਾਈ ਲਿਆ ਦੋ ਕਿਤੇ ਜਾ ਕੇ।
ਅੱਛਾ, ਅਸੀਂ ਦਵਾਈ ਲਿਆ ਕੇ ਦਈਏ ਹੁਣ?
ਉਹ ਪਹਿਲਾਂ ਉਹਦੇ ਵੱਲ ਵੀ ਗਈ ਸੀ ਕਿਤੇ, ਉਹਨੇ ਮਨਾ ਕਰਤਾ ਸੀ, ਕਹਿੰਦੀ ਮੈਂ ਨਹੀਂ ਨਾਲ ਜਾਣਾ।
ਤੇ ਪੈਲੀ ਤੇ ਬੜੀ ਛੇਤੀ ਉਹਦੇ ਨਾਂ ਕਰ ਦਿੱਤੀ ਸੀ, ਤੇ ਹੁਣ ਦਵਾਈ ਵੀ ਉਹਦੇ ਕੋਲੋਂ ਮੰਗੇ, ਉਹਨੂੰ ਖੜੇ ਨਾਲ।
ਉਹਨੇ ਸਿੱਧਾ ਸਿੱਧਾ ਮਨਾ ਕਰਤਾ ਹੀ ਉਹ।
ਮਨਾ ਕਰਤਾ ਵਾ। ਜਦੋਂ ਅਸੀਂ ਸਮਝਾਇਆ ਸੀ ਮਾਤਾ ਨੂੰ ਕਿ ਮਾਤਾ ਸਾਡੇ ਨਾਲ ਰਹੀਂ, ਤੈਨੂੰ ਮੈਂ ਰਾਣੀਆਂ ਵਾਂਗੂ ਰੱਖੂੰਗੀ, ਪਰ ਨਾ, ਮਾਤਾ ਤੇ ਉਦੋਂ ਮੰਨਦੀ ਨਹੀਂ ਸੀ ਕਿਸੇ ਨੂੰ ਵੀ।
ਸੰਦੀਪ, ਹੁਣ ਸਾਨੂੰ ਵੇਖਣਾ ਪੈਣਾ ਵਾ, ਕਿਹਨੇ ਵੇਖਣਾ ਫਿਰ ਦੱਸ?
ਕੋਈ ਲੋੜ ਨਹੀਂ ਹੈਗੀ ਜਾਣ ਦੀ, ਠੀਕ ਹੈ ਨਾ? ਚੁੱਪ ਕਰਕੇ ਤੇ ਬੈਠੇ ਰਹੋ। ਜਦੋਂ ਉਹਨੂੰ ਨਹੀਂ ਪਰਵਾਹ ਹੈਗੀ ਤੇ ਸਾਨੂੰ ਕਾਹਦੀ ਪਰਵਾਹ ਵਾ? ਕਰਨੀਆਂ ਤੇ ਆਪਣੀਆਂ ਮਰਜ਼ੀਆਂ ਹੁੰਦੀਆਂ।
ਹੈ ਤੇ ਮੇਰੀ ਮਾਂ ਹੀ ਆ ਨਾ, ਜੇ ਉਹਨੇ ਗਲਤੀਆਂ ਕਰ ਲਈਆਂ ਵਾ।
ਤੇ ਉਦਣ ਮਾਂ ਕਿੱਥੇ ਗਈ ਸੀ ਜਦੋਂ ਪੈਲੀ ਨਾ ਲਾਉਣ ਲੱਗੀ ਸੀ? ਉਦਣ ਮੁੰਡੇ ਦਾ ਸੋਚ ਲੈਂਦੇ।
ਸੰਦੀਪ, ਉਹਨੇ ਤੇ ਇੱਕ ਵਾਰੀ ਕਹਿਤਾ ਸੀ ਨਾ ਸਭ ਕੋ ਨਾਂ ਲਵਾ ਲਓ, ਉਹ ਤੇ ਸਾਡੀ ਗਲਤੀ ਆ, ਸਾਡੇ ਕੋਲ ਨਹੀਂ ਲੱਗੀ।
ਸਾਡੇ ਕੋ ਨਹੀਂ ਲੱਗੀ, ਸਾਡੀ ਕਾਹਦੀ ਗਲਤੀ ਆ? ਗਲਤੀ ਤੇ ਸਾਰੀ ਮਾਤਾ ਦੀ, ਸਾਈਨ ਉਹਨੇ ਕੀਤੇ ਸੀ ਨਾ।
ਉਹਨਾਂ ਧੱਕੇ ਨਾਲ ਕਰਾਏ ਆ।
ਜਦੋਂ ਬਾਕੀ ਕੰਮ ਕਰਨੇ ਹੁੰਦੇ ਆ ਉਦੋਂ ਤੇ ਬੜੀ ਛੇਤੀ ਸਲਾਹ ਲੈ ਲੈਂਦੀ ਆ, ਤੇ ਉਦੋਂ ਵੀ ਪੁੱਛ ਲੈਂਦੀ ਕਿ ਮੇਰੇ ਕੋਲ ਸਾਈਨ ਕਰਵਾਏ ਆ, ਪਤਾ ਨਹੀਂ ਹੁਣ ਕਾਹਦੇ ਕਰਵਾਏ ਆ।
ਸੰਦੀਪ, ਇਹ ਗੱਲ ਦਾ ਉਹਨੂੰ ਵੀ ਨਹੀਂ ਪਤਾ ਕਿ ਇਹ ਪੈਲੀ ਦੇ ਕਾਗਜ਼ ਵਾ। ਜੇ ਪਤਾ ਹੁੰਦਾ ਨਾ, ਉਹਨੇ ਸਾਈਨ ਨਹੀਂ ਕਰਨੇ।
ਉਹ ਸਭ ਕੁਝ ਪਤਾ ਹੀ, ਠੀਕ ਆ ਨਾ? ਇਹ ਮਿਸਣੀ ਬਣਦੀ ਆ ਕਿ ਕਿਸੇ ਨੂੰ ਪਤਾ ਨਾ ਲੱਗੇ।
ਉਹਨੇ ਦਵਾਈ ਲੈ ਕੇ ਨਹੀਂ ਦੇਣੀ, ਹੁਣ ਆਪਾਂ ਵੀ ਨਾਲ ਨਾ ਜਾਈਏ, ਫਿਰ ਲੈ ਕੇ ਕਿਹਨੇ ਦੇਣੀ ਆ?
ਤੇ ਆਪੇ ਜਾ ਕੇ ਲੈ ਆਉਣਾ। ਉਹਦਾ ਤੇ ਬੜਾ ਮਿਹਣਾ ਮਾਰਤਾ ਨਾ, ਕੋਈ ਗੱਲ ਨਹੀਂ, ਮੈਂ ਆਪੇ ਪਕਾ ਲੂੰਗੀ ਤੇ ਖਾ ਲੂੰਗੀ, ਰੱਬ ਨੇ ਮੈਨੂੰ ਹੱਥ ਦਿੱਤੇ ਆ ਤੇ ਹੁਣ ਨਹੀਂ ਲੱਤਾਂ ਦਿੱਤੀਆਂ।
ਉਹ ਹੈ ਨਹੀਂ ਆ ਜਾਨ ਜੋਗੀ, ਜ਼ਿਆਦਾ ਢਿੱਲੀ ਆ ਉਹ।
ਜ਼ਿਆਦਾ ਢਿੱਲੀ ਆ, ਮਰਦੀ ਆ ਤੇ ਮਰੇ, ਕੋਈ ਗੱਲ ਨਹੀਂ। ਤੁਸੀਂ ਬਹੁਤੇ ਹੇਜਲੇ ਨਾ ਬਣਿਆ ਕਰੋ। ਜਦੋਂ ਸਾਡੇ ਨਾਲ ਮਾੜਾ ਕਰਦੇ ਆ ਉਦੋਂ ਕੀ ਕਰਦੇ ਆ, ਤੁਹਾਨੂੰ ਲੱਭਦਾ?
ਉਹ ਚੱਲ ਸੰਦੀਪ, ਕੋਈ ਗੱਲ ਨਹੀਂ, ਇੱਕ ਵਾਰੀ ਦਵਾਈ ਲੈ ਦਿੰਨੇ ਆ, ਬਾਅਦ ਜਿੱਦਾਂ ਮਰਜ਼ੀ ਕਰਦੀ ਰਵੇ।
ਸੌ ਸੌ ਗੱਲਾਂ ਕੀਤੀਆਂ ਸੀ ਮੈਨੂੰ, ਉਦੋਂ ਤੁਸੀਂ ਕਿੱਥੇ ਗਏ ਸੀ? ਉਦੋਂ ਦਿੰਦੇ ਹਾਂ ਜਵਾਬ ਅੱਗਿਓਂ।
ਹੁਣ ਮਾਂ ਨੂੰ ਕੀ ਕਵਾਂ, ਗਲਤੀ ਉਹਨੇ ਵੀ ਕਰ ਲਈਆਂ ਵਾ। ਪਹਿਲਾਂ ਸਾਡੀ ਗੱਲ ਕਰਦੀ ਸੀ, ਫਿਰ ਉਹਦੀ ਕਰਨ ਡਿਆ ਵੀ, ਉਹ ਫਸ ਗਈ ਵਿਚਾਰੀ।
ਚੁੱਪ ਕਰਕੇ ਤੇ ਬੈਠੇ ਰਹੋ, ਠੀਕ ਆ ਨਾ? ਮਾਰੇ ਉਹਦੇ ਤਰਲੇ, ਲਿਆ ਕੇ ਦਵੇ ਦਵਾਈ। ਚੁੱਪ ਕਰਕੇ ਸਵਾਣੀ ਨਿਕਲ ਜਾਂਦੀ ਆ।
ਉਹ ਤਾਂ ਉਹ ਟਾਈਮ ਨਾਲ ਨਿਕਲ ਗਈ ਆ ਕਿ ਮੈਨੂੰ ਨਾ ਜਾਣਾ ਪਵੇ।
ਇਸੇ ਕਰਕੇ ਜਾਂਦੀ ਆ, ਭਾਂਡੇ ਇਕੱਠੇ ਕਰਕੇ ਰੱਖ ਗਈ ਆ ਕਿ ਚੱਲ ਆਪੇ ਮਾਂਜ ਲੂਗੀ, ਇਹ ਵਿਹਲੀ ਹੈਗੀ ਆ।
ਉਹ ਕੰਮ ਤੋਂ ਨਾ ਖਿੱਚਦੀ ਰਹੇਗਾ, ਠੀਕ ਹੈ ਨਾ? ਚੁੱਪ ਕਰਕੇ ਕੰਮ ਕਰ ਲਾ ਤੇ ਮੈਂ ਦਵਾਈ ਲੈ ਕੇ ਦੇਣ ਲੱਗਾ ਵਾਂ।
ਕੰਮ ਤੋਂ ਨੀ ਫਿਰ ਜਦੋਂ ਲੰਗਰ ਪਾਣੀ ਖਾਂਦੀ ਆ ਤੇ ਕੰਮ ਵੀ ਤਾਂ ਕਰਨਾ ਹੀ ਪੈਣਾ, ਵਿਹਲੀ ਨੂੰ ਬੈਠੀ ਰਹਿੰਦੀ ਦੇਣੀ ਆ।
ਮੈਂ ਰੋਟੀ ਆ ਕੇ ਖਾ ਲੈਣਾ ਵਾ, ਫਿਰ ਦਵਾਈ ਲੈ ਆਵਾਂ, ਠੀਕ ਆ?
ਚੁੱਪ ਕਰਕੇ ਤੇ ਬੈਠੇ ਰਹੋ, ਦਵਾਈ ਲੈ ਆਉਣਾ ਵਾ। ਇਹਨਾਂ ਨੂੰ ਬੜਾ ਹੇਜ ਆਉਂਦਾ ਮਾਂ ਦਾ। ਜਦੋਂ ਮਾਂ ਗੱਲਾਂ ਕਰਦੀ ਉਦੋਂ ਨਹੀਂ ਵੇਂਦੀ ਕਿ ਆਹੋ ਮੇਰਾ ਪੁੱਤ ਵਾ, ਉਹਨੇ ਨਹੀਂ ਕੰਮ ਆਉਣਾ, ਇੰਨੇ ਹੀ ਕੰਮ ਆਉਣਾ ਵਾ। ਮਾਤਾ ਵੱਲ ਤੇ ਪਹਿਲਾਂ ਮੈਂ ਜਾਨੀ ਆ ਨਾ, ਇਹਨੂੰ ਚੰਗੀ ਤਰ੍ਹਾਂ ਦਵਾਈ ਦੇ ਕੇ ਆਉਣੀ ਆ ਕਿ ਲੈ ਹੁਣ ਆਪਣੀ ਨੂੰਹ ਕੋਲੋਂ।
ਹਾਏ ਹਾਏ, ਸਾਰਿਆਂ ਵੱਲ ਗਈ ਆ, ਕੋਈ ਨਹੀਂ ਬਾਂਹ ਫੜਨ ਡਿਆ। ਗਾੜੀ ਗਾੜੀ ਕੀ ਬਣਨਾ ਮੇਰੇ ਨਾਲ?
ਮੰਮੀ,
ਹੂੰ।
ਕੱਲ ਦੇ ਤੁਸੀਂ ਚੰਗੇ ਭਲੇ ਸੀ, ਅੱਜ ਤੁਹਾਨੂੰ ਕੀ ਹੋ ਗਿਆ ਵਾ?
ਨਹੀਂ ਹੋਣਾ ਕੀ ਆ, ਬੁਖਾਰ ਚੜਿਆ ਵਾ। ਹੂੰ।
ਬੁਖਾਰ ਚੜਿਆ ਵਾ ਤੇ ਜਾ ਕੇ ਦਵਾਈ ਲੈ ਆਉਂਦੇ।
ਮੈਂ ਤੇ ਦਲਜੀਤ ਨੂੰ ਵੀ ਆਖਿਆ ਸੀ, ਸਾਰਿਆਂ ਨੂੰ ਆਖਣ ਡਈ ਵੀ ਚਲੋ ਮੇਰੇ ਨਾਲ, ਕੋਈ ਜਾਂਦਾ ਨਹੀਂ ਮੇਰੇ ਨਾਲ।
ਤੇ ਹੁਣ ਉਹ ਕਿੱਥੇ ਗਈ ਐ ਸਵਾਣੀ? ਉਹਨੂੰ ਕਹਿਣਾ ਸੀ। ਪੈਲੀ ਤੇ ਬੜੀ ਛੇਤੀ ਨਾਂ ਲਾਤੀ ਸੀ ਉਹਦੇ।
ਸੰਦੀਪ ਸੰਦੀਪ, ਜੇ ਤੇ ਆਖੋ ਤੁਹਾਨੂੰ ਨਹੀਂ ਦਿੱਤਾ ਤੇ ਫੇਰ ਤੇ ਤੁਸੀਂ ਗੱਲ ਕਰੋ। ਸਭ ਕੁਛ ਤੁਹਾਨੂੰ ਵੀ ਦੇਤਾ, ਉਹਨੂੰ ਵੀ ਦੇਤਾ ਵਾ। ਮੈਂ ਕੋਲ ਤੇ ਨਾ ਰੱਖਿਆ ਕੱਖ ਵੀ।
ਮਾਤਾ, ਛੱਡਿਆ ਕੀ ਆ? ਕਿੰਨੀ ਬੇਇੱਜ਼ਤੀ ਕਰਵਾਈ ਤੁਸੀਂ ਭੂਆ ਹੋਣਾ ਕੋਲੋਂ।
ਨਹੀਂ ਕਰਵਾਈ ਤੇ ਦਿੱਤਾ ਤੇ ਸਭ ਕੁਛ ਤੁਹਾਨੂੰ ਹੀ ਆ ਨਾ।
ਕੀ ਦਿੱਤਾ ਮਾਤਾ?
ਮੈਂ ਤੇ ਨਾ ਰੱਖਿਆ ਕੁਛ ਵੀ ਕੋਲ ਆਪਣੇ।
ਤੇ ਰੱਖ ਲੈਂਦੇ ਤੁਸੀਂ ਵੀ, ਜਿਹੜਾ ਸਾਨੂੰ ਦਿੱਤਾ ਸੀ ਉਹ ਵੀ ਲੈ ਲੈਂਦੇ।
ਤੇ ਸੰਦੀਪ, ਤੁਸੀਂ ਇਸ ਗੱਲ ਤੇ ਤੁਸੀਂ ਆਏ ਹੋ ਨਾ, ਜਿਹੜੀ ਤੁਹਾਡੇ ਨਾਂ ਲੱਗੀ ਆ ਨਾ, ਮੈਂ ਉਹ ਵੀ ਲਵਾ ਲੈਣੀ ਆ।
ਏਦਾਂ ਕਿੱਦਾਂ ਲਵਾ ਲੋਗੇ ਹੁਣ ਤੁਸੀਂ?
ਲਵਾ ਲਾਂਗੇ, ਜਾਂਚ ਵਾ ਲਵਾਉਣ ਦੀ।
ਮੰਮੀ, ਹਿੱਸੇ ਗੱਲਾਂ ਨੇ ਨਾ ਅੱਗੇ ਘਰ 'ਚ ਪਵਾੜਾ ਪਾਇਆ ਵਾ। ਤੇ ਚੁੱਪ ਕਰਕੇ ਨਾ ਤੁਰ ਕੇ ਚਲ ਜਾਓ, ਦਵਾਈ ਲੈ ਆਓ। ਨਾ ਮੈਂ ਜਾਣਾ ਵਾ ਤੇ ਨਾ ਦਲਜੀਤ ਨੇ ਜਾਣਾ ਵਾ। ਉਹ ਜਿਹੜੀ ਸਵੇਰ ਦੀ ਨਿਕਲ ਗਈ ਆ, ਉਹਨੂੰ ਕਹਿਣਾ ਸੀ, ਉਹ ਦਵਾਈ ਦਵਾ ਦਿੰਦੀ ਤੁਹਾਨੂੰ।
ਚੱਲ ਕੋਈ ਕੋਈ ਗੱਲ ਨਹੀਂ, ਜੇ ਨਹੀਂ ਤੁਸੀਂ ਲਿਆ ਕੇ ਦੇਣੀ ਕਿਸੇ ਨੂੰ।
ਉਦੋਂ ਤੇ ਬੜੀ ਛੇਤੀ ਕਹਿਤਾ ਸੀ ਨਾ, ਉਹ ਨੂੰਹ ਬੜੀ ਚੰਗੀ ਆ ਮੇਰੀ, ਸਭ ਕੁਝ ਮੈਂ ਉਹਨੂੰ ਹੀ ਦੇਣਾ ਵਾ। ਤੇ ਦੋ ਫਿਰ ਹੁਣ ਉਹਨੂੰ।
ਕੋਈ ਗੱਲ ਨਹੀਂ, ਜੇ ਤੂੰ ਵੀ ਨਾ ਸਾਂਭ, ਉਹ ਵੀ ਨਾ ਸਾਂਭੇ, ਕੋਈ ਗੱਲ ਮੈਂ ਲੈ ਆਉਣੀ ਜਾ ਕੇ ਦਵਾਈ।
ਤੇ ਜਾਓ ਫਿਰ, ਤਰਲੇ ਕੋ ਕੱਢਣ ਦੇ ਜੀ ਜੀ ਦੇ।
ਮੈਂ ਕਿਸੇ ਦੇ ਤਰਲੇ ਨਹੀਂ ਕੱਢੇ, ਮੈਂ ਤੇ ਸਿਰਫ ਪੁੱਛਿਆ ਹੀ ਆ। ਮੈਂ ਤਰਲੇ ਕਿਸੇ ਦੇ ਨਹੀਂ ਲਏ ਵੀ ਮੇਰੇ ਨਾਲ। ਮੈਂ ਆਖਿਆ ਮੈਨੂੰ ਦਵਾਈ ਲਿਆ ਕੇ ਦੇ, ਗਈ ਆ ਤੇਰੇ ਵੱਲ ਮੈਂ।
ਤੇ ਮੰਮੀ, ਤੁਸੀਂ ਦਲਜੀਤ ਨੂੰ ਤੇ ਕਹਿਣ ਦੇ ਆ ਨਾ।
ਨਹੀਂ, ਉਹ ਮੇਰੇ ਢਿੱਡ ਦਾ ਜੰਮਿਆ, ਮੈਂ ਤਾਂ ਉਹਨੂੰ ਕਹਿਣ ਡਈ ਸੀ।
ਢਿੱਡ ਦਾ ਜੰਮਿਆ ਸੀ, ਉਦੋਂ ਤਾਂ ਵੇਖਿਆ ਨਾ ਢਿੱਡ ਦਾ ਜੰਮਿਆ ਸੀ।
ਉਦੋਂ ਤੇ ਉਹ ਚੰਗੀ ਲੱਗਦੀ ਸੀ ਤੁਹਾਨੂੰ।
ਨਹੀਂ ਹੁਣ ਦੋਵੇਂ ਚੰਗੀਆਂ ਸੀ, ਜੇ ਉਹ ਉਹ ਕਿਹੜਾ ਮਾੜਾ ਸੀਗਾ, ਜੇ ਬਾਹਰ ਕੰਮ ਕਰਦਾ ਸੀ ਤੇ ਉਹ ਮਾੜਾ ਨਹੀਂ ਸੀ ਨਾ।
ਮੰਮੀ, ਮੈਂ ਤੇ ਤੁਹਾਨੂੰ ਚੰਗਾ ਹੀ ਰੱਖਿਆ ਸੀ, ਸਭ ਕੁਝ ਦਿੰਦੀ ਰਹੀ ਆ, ਰੋਟੀ ਪਾਣੀ ਪੁੱਛਦੀ ਰਹੀ ਆ, ਪਰ ਤੁਸੀਂ ਕਦਰ ਨਹੀਂ ਪਾਈ।
ਕਦਰ ਤੇਰੀ ਕੀ ਪਾਉਂਦੀ, ਮੈਂ ਤੇਰੀਆਂ ਗੱਲਾਂ ਤੋਂ ਮੈਂ ਮੈਂ ਪਛਾਣ ਹਟ ਗਈ।
ਜਦੋਂ ਮੈਂ ਕਹਿਣ ਡਈ ਮੈਂ ਕੋਈ ਗੱਲ ਨਹੀਂ ਕੀਤੀ ਸੀ।
ਨਾ ਕੀਤੀ ਮੈਂ ਆਪ ਸੁਣ ਲਈਆਂ ਸੀ ਤੇ ਤੂੰ ਕਿਸ ਤਰ੍ਹਾਂ ਆਖੇ ਮੈਂ ਨਹੀਂ ਕੀਤੀ।
ਚਲੋ ਠੀਕ ਆ, ਜੇ ਸੁਣ ਲੀਆਂ ਨਾ ਤੇ ਜਾਓ ਫਿਰ ਲੈ ਆਓ ਦਵਾਈ।
ਨਾ ਲੈ ਆਵਾਂਗੇ ਜਾ ਕੇ, ਚੱਲ ਦਫਾ ਹੋ ਉੱਠ ਕੇ ਮੇਰੇ ਲਾਗੋਂ।
ਬਸ ਇਹੋ ਗੱਲਾਂ ਆਉਂਦੀਆਂ ਤੁਹਾਨੂੰ, ਹੋਰ ਤੇ ਕੁਝ ਆਉਂਦਾ ਨਹੀਂ ਆ।
ਹਾਏ ਰੱਬਾ, ਕੀ ਕਰਨ ਦਿਆ ਵਾ ਮੇਰੇ ਨਾਲ? ਮੈਂ ਤੇ ਕਿਹਾ ਸੀ ਮੈਨੂੰ ਪੁੱਤ ਦਾ ਸੁੱਖ ਮਿਲੂਗਾ, ਬਾਹਰ ਅੰਦਰ ਜਾਊਗਾ ਤੇ ਮੇਰੀਆਂ ਵੀ ਚਾਰ ਰੀਝਾਂ ਪੂਰੀਆਂ ਹੋ ਜਾਣਗੀਆਂ, ਪਰ ਇਹ ਮੈਨੂੰ ਕਿਹੜੇ ਦਿਨ ਵਿਖਾਲਣ ਦਿਆ ਵਾ। ਕਿਸੇ ਦੇ ਆਖੇ ਨਹੀਂ ਲੱਗਦਾ। ਹੁਣ ਮੈਂ ਕਿਹਨੂੰ ਕਵਾਂ? ਤੇ ਜਿਹੜਾ ਇਹ ਆਖੇ ਲੱਗ ਜੇ ਤੇ ਬਾਹਰ ਅੰਦਰ ਚਲ ਜੇ। ਜੇ ਇੱਥੇ ਰਿਹਾ ਨਾ, ਫੇਰ ਸਮਝ ਲੈ ਇਹਦਾ ਕੰਮ ਮਾੜਾ ਹੀ ਆ। ਕਿੰਨਾ ਕੁ ਚਿਰ ਏਦਾਂ ਕੱਢਣਾ ਵਾ? ਜੇ ਹੁਣ ਪਿਓ ਵਾਲਾ ਕੰਮ ਕਰ ਲੈਂਦਾ ਉਦਣ ਤੇ ਕੀ ਬਣਨਾ ਸੀ? ਮੈਂ ਕਿੱਥੇ ਜਾਣਾ ਸੀ ਮੁੜ ਕੇ? ਹੱਦ ਹੀ ਹੋਈ ਏ ਮੁੰਡੇ ਵਾਲੀ। ਇੰਨਾ ਨਹੀਂ ਸੋਚਦਾ ਮੇਰੇ ਮਾਂ ਪਿਓ ਆ, ਮੇਰੇ ਨਾਲ ਇੰਨਾ ਸਿਰ ਖਪਾਉਂਦੇ ਆ, ਫਾਇਦੇ ਵਾਸਤੇ ਹੀ ਡਏ ਆ। ਕੀ ਕਰਾਂ ਮੈਂ? ਪਤਾ ਨਹੀਂ ਕੀ ਹੋਈ ਜਾਣ ਡਿਆ ਵਾ। ਇਹ ਟੈਨਸ਼ਨ ਨੇ ਨਾ ਪਤਾ ਨਹੀਂ ਕੀ ਕਰ ਦੇਣਾ ਵਾ। ਆਏ
ਨੀ ਰੁਪਿੰਦਰ, ਨੀ ਕੀ ਹੋਇਆ ਤੈਨੂੰ? ਤਾਂ ਹੋ ਕੁੜੀਏ, ਤਾਂ ਹੋ, ਕੀ ਗੱਲ ਆ?
ਆਏ, ਕੁਛ ਨੀ ਭੂਆ ਜੀ।
ਕੀ ਹੋਇਆ ਵਾ? ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਚੱਕਰ ਚੁੱਕਰ ਆਇਆ? ਕੀ ਹੋਇਆ ਵਾ? ਹਾਂ ਗੱਲਾਂ ਤੇ ਛੱਡ ਤੇ ਮੈਨੂੰ ਇਹ ਦੱਸ ਵੀ ਰੋਣ ਕਿਉਂ ਡਈ ਆ? ਕੀ ਗੱਲ ਹੋਈ ਆ?
ਭੂਆ ਜੀ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ ਵੀ।
ਸਮਝ ਨਹੀਂ ਲੱਗਣ ਡਈ?
ਆਹ ਟੈਨਸ਼ਨ ਨੇ ਨਾ ਮੈਨੂੰ ਉਦਾਂ ਹੀ ਮਾਰ ਦੇਣਾ ਵਾ। ਇੱਕ ਤੇ ਜੀ ਕਰਦਾ ਉਦਾਂ ਹੀ ਕੁਛ ਖਾ ਕੇ ਤੇ ਮਰ ਜਾ, ਸਿਆਪਾ ਨਿਬੜ ਜੇ।
ਏਦਾਂ ਕੋਈ ਹੱਲ ਹੈਗਾ ਵਾ? ਇੱਕੋ ਗੱਲ ਹੀ ਕਰੀ ਜਾਣ ਡੇ ਜੇ, ਕਦੀ ਉਹ ਕਹਿੰਦਾ ਮੈਂ ਖਾ ਕੇ ਮਰ ਜਾਣਾ, ਕਦੀ ਤੂੰ ਕਹਿੰਦੀ ਆ, ਤੇ ਨਿਆਣੇ ਤੇ ਕੀ ਅਸਰ ਪਊਗਾ?
ਜਦੋਂ ਕੀ ਕਰਾਂ ਭੂਆ ਜੀ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ। ਚੌਵੀ ਘੰਟੇ ਇੱਕੋ ਹੀ ਟੈਨਸ਼ਨ, ਨਾ ਰੋਟੀ ਪਾਣੀ ਲੰਘਣ ਦਿਆ, ਨਾ ਕੋਈ ਖਾਣ ਪੀਣ ਨੂੰ ਕੋਈ ਜੀ ਕਰਨ ਦਿਆ ਵਾ।
ਨੀ ਹੌਸਲਾ ਕਰ, ਸਾਰੇ ਕੰਮ ਠੀਕ ਹੋ ਜਾਣੇ ਆ। ਜੇ ਇੱਕੋ ਗੱਲ ਲੈ ਕੇ ਬੈਠੇ ਰਹੀਏ ਨਾ ਤੇ ਕਿਸੇ ਪਾਸੇ ਗੱਲ ਨਹੀਂ ਲੱਗਦੀ ਹੁੰਦੀ। ਕਿੰਨੀ ਵਾਰ ਤੈਨੂੰ ਕਿਹਾ ਵੀ ਸਮਝਾਇਆ ਉਹਨੂੰ, ਕੋਈ ਗੱਲ ਨਹੀਂ, ਉਹਨੇ ਚੱਲ ਜਾਣਾ ਚੱਲ ਜਾਣਾ ਵਾ।
ਮੈਨੂੰ ਤਾਂ ਲੱਗਣ ਦਿਆ ਵਾ ਇਹਨੇ ਨੀਗਾ ਕਿਸੇ ਪਾਸੇ ਜਾਣਾ, ਅਸੀਂ ਉਦਾਂ ਹੀ ਮਰ ਜਾਣਾ ਵਾ। ਇਹਨੂੰ ਕਹਿ ਕਹਿ ਗਈ ਉਦਾਂ ਕੋਈ ਰੋਗ ਲਾ ਲੈਣਾ, ਜਿੰਨੀ ਟੈਨਸ਼ਨ ਇਹਨੇ ਦਿੱਤੀ ਆ ਸਾਨੂੰ।
ਰੁਪਿੰਦਰ, ਏਦਾਂ ਕੀਤਿਆਂ ਕੋਈ ਹੱਲ ਨਹੀਂਗਾ। ਰੋਲੇਂਗੀ ਨਾ ਤੇ ਆਪ ਬਿਮਾਰ ਹੋਵੇਂਗੀ। ਉਹ ਤੇ ਬਾਹਰ ਗਿਆ ਘੁੰਮਣ ਫਿਰਨ, ਉਹ ਤੈਨੂੰ ਵੇਖਣ ਡਿਆ ਵੀ ਰੋਣ ਡਈ ਆ।
ਮੈਨੂੰ ਨੀ ਸਮਝ ਲੱਗਣ ਦੀ ਭੂਆ ਜੀ ਵੀ ਇਹ ਕੀ ਬਣ ਡਿਆ ਵਾ ਮੇਰੇ ਨਾਲ, ਕਿਉਂ ਇਹ ਮੁੰਡਾ ਇੰਨੇ ਦੁੱਖ ਦੇਣ ਡਿਆ ਵਾ।
ਆ ਨਾ ਉਮਰ ਹੀ ਇਦਾਂ ਦੀ ਹੁੰਦੀ ਆ, ਮਾਂ ਪਿਓ ਦੀਆਂ ਕੀਤੀਆਂ ਗੱਲਾਂ ਜਿਹੜੀਆਂ ਬੁਰੀਆਂ ਲੱਗਦੀਆਂ ਹੁੰਦੀਆਂ ਵਾ। ਜਿਹੜੇ ਮੁੰਡੇ ਬਾਹਰ ਗੱਲਾਂ ਕਰਦੇ ਜਾਂ ਆਂਢ ਗੁਆਂਢ ਚੁੱਕਣਾ ਦਿੰਦਾ ਨਾ, ਉਹ ਬੱਚਿਆਂ ਨੂੰ ਚੰਗੀਆਂ ਲੱਗਦੀਆਂ ਗੱਲਾਂ। ਹੋਰ ਸਾਲ ਦੋ ਸਾਲਾਂ ਨੂੰ ਨਾ ਉਹਨੇ ਸੋਚਣਾ ਤੇ ਫੇਰ ਪਛਤਾਉਣਾ ਵਾ ਵੀ ਮੇਰਾ ਮਾਂ ਪਿਓ ਸੱਚਾ ਸੀਗਾ। ਤੂੰ ਹੌਸਲਾ ਤੇ ਕਰ, ਤੁਸੀਂ ਤੇ ਦੋਵੇਂ ਜੀ ਇੱਕੋ ਹੀ ਗੱਲ ਫੜ ਕੇ ਬੈਠੇ ਸੀ, ਮਰ ਜਾਣਾ ਸੀ, ਏਦਾਂ ਕਰ ਲੈਣਾ, ਏਦਾਂ ਕਰ ਲੈਣਾ, ਤੇ ਮਰ ਜਾਓਗੇ ਤਾਂ ਆਪਣਾ ਆਪ ਲੈ ਜਾਓਗੇ, ਉਹਦਾ ਕੀ ਜਾਣਾ।
ਭੂਆ ਜੀ ਕੀ ਕਰੀਏ ਹੁਣ, ਵੀਰ ਨੇ ਵੀ ਅੱਜ ਆਉਣਾ ਵਾ, ਉਹ ਵੀ ਡਿਆ ਵਾ ਕਹਿਣ ਵੀ ਇਹ ਨਹੀਂ ਕਿਸੇ ਪਾਸੇ ਆਖੇ ਲੱਗਦਾ ਨਾ ਤੇ ਇਹਨਾਂ ਮੈਂ ਗੱਲ ਕਰਦਾ ਵਾਂ। ਤੇ ਮੈਨੂੰ ਇਹ ਆ ਵੀ ਜੇ ਉਹਦੇ ਗੜੀ ਬੋਲਿਆ, ਉਹਨੂੰ ਵਿਚਾਰਿਆਂ ਨੂੰ ਕੋਈ ਗੱਲ ਕੀਤੀ ਤੇ ਕਿਹੜਾ ਮੂੰਹ ਲੈ ਕੇ ਜਾਊਗਾ ਇੱਥੋਂ। ਮੈਂ ਤਾਂ ਮਨਾ ਕਰਨ ਦੀ ਵੀ ਨਾ ਆਇਓ ਨਾ ਆਇਓ, ਉਹ ਹੁਣ ਅੱਜ ਇਹੋ ਗੱਲ ਕਹਿੰਦਾ ਕਿ ਮੈਂ ਆਉਣਾ ਵਾ, ਇਹਨੂੰ ਮੈਂ ਸੂਤਰ ਕਰਦਾ ਚੱਜ ਨਾਲ।
ਵੇਖ ਪੁੱਤ, ਅਸੀਂ ਇੰਨੇ ਜਣੇ ਇੱਥੇ ਸਮਝਾਉਣ ਡਏ ਆ, ਜੇ ਸਾਡੇ ਆਖਿਆ ਨਹੀਂ ਸਮਝਣ ਡਿਆ ਤੇ ਉਹਦੇ ਆਖਿਆ ਸਮਝ ਜੂਗਾ। ਤੇ ਆਉਣ ਦੀ ਤਾਂ ਕੋਈ ਗੱਲ ਨਹੀਂ, ਆ ਜੇ ਆਣ ਕੇ ਸਮਝਾ ਕੇ ਵੇਖ ਲੈ। ਪਰ ਜੇ ਗਾੜੀਆਂ ਗੱਲ ਕੋਈ ਓਦਾਂ ਦੀ ਕਰਤੀ ਨਾ, ਫਿਰ ਤੂੰ ਹੀ ਨਾਰਾਜ਼ ਹੋਣਾ ਵੀ ਮੇਰੇ ਭਰਾ ਨੂੰ ਏਦਾਂ ਕਿਹਾ ਵਾ।
ਤਾਂ ਹੀ ਤੇ ਭੂਆ ਜੀ ਮਨਾ ਕਰਨ ਡਈ ਆ। ਉਹਦਾ ਦੋ ਤਿੰਨ ਵਾਰੀ ਫੋਨ ਆ ਗਿਆ ਵਾ ਸਵੇਰ ਦਾ ਕਿ ਮੈਂ ਆਉਣਾ ਵਾ, ਤੇ ਮੈਂ ਆਲੇ ਟਾਲੇ ਕਰੀ ਜਾਣ ਹਲੇ ਉਹ ਘਰ ਨਹੀਂ ਆ, ਉਹਨੇ ਇੰਨੇ ਵਜੇ ਆਉਣਾ, ਉਹਨੇ ਵਜੇ ਆਉਣਾ ਵਾ। ਪਰ ਇਹਨੂੰ ਮੁੰਡੇ ਨੂੰ ਕੀ ਮਾਸਾ ਜਿੰਨੀ ਨਹੀਂ ਕਿਤੇ ਹੈਗੀ ਵੀ।
ਹੌਸਲਾ ਰੱਖ, ਸਾਡੇ ਵਰਗਿਆਂ ਨੂੰ ਕੋਈ ਗੱਲ ਕਰ ਵੀ ਦਵੇ ਨਾ ਤੇ ਜਰ ਲਈਦੀ ਆ ਵੀ ਕੋਈ ਨੀ ਆਪਣਾ ਖੂਨ ਵਾ। ਤੇ ਜੇ ਉਹ ਦੋਵੇਂ ਜੀ ਆਏ ਤਾਂ ਉਹਨਾਂ ਗੱਲ ਜਰਨੀ ਆ, ਉਹ ਤੇ ਮਿਹਣਾ ਬਣ ਜਾਣਾ, ਤੇਰੇ ਭਣੇਵੇਂ ਨੇ ਤੈਨੂੰ ਏਦਾਂ ਕਿਹਾ ਸੀਗਾ।
ਮੈਨੂੰ ਨਹੀਂ ਪਤਾ ਭੂਆ ਜੀ ਕੀ ਕਹਿਣਾ ਤੇ ਕੀ ਨਹੀਂ ਕਹਿਣਾ।
ਉੱਠ ਤਾਂ ਤੇ ਉੱਠ ਕੇ ਤੇ ਰੋਟੀ ਪਾਣੀ ਖਾ, ਏਦਾਂ ਨੀ ਕੰਮ ਚੱਲਣਾ। ਜੇ ਆਪ ਏਦਾਂ ਰੋਈ ਜਾਏਂਗੀ ਤੇ ਉਹਨੂੰ ਕਿਹਨੇ ਸਮਝਾਉਣਾ?
ਪਤਾ ਨਹੀਂ ਕਿ ਕਿੱਧਰ ਗਏ ਆ, ਮੈਂ ਜਾ ਕੇ ਤੇ ਦਵਾਈ ਲੈ ਆਉਂਦੀ। ਹੈ ਨਹੀਂ ਪਤਾ ਨਹੀਂ ਪੰਨੀ ਬੀਪੀ ਵੱਧ ਗਿਆ ਕਿ ਘਟ ਗਿਆ ਵਾ, ਸਮਝ ਨਹੀਂ ਲੱਗਣ ਦੀ ਕੁਛ ਵੀ।
ਚੱਲ ਮੈਂ ਵੇਖਨੀ ਆ ਬਾਹਰ, ਜੇ ਵੇਲੀ ਹਲ ਹੋਇਆ ਨਾ ਲਿਆਉਣੀ ਆਵਾਜ਼ ਮਾਰ ਕੇ ਵੀ ਜਾ ਜਾ ਕੇ ਤੇ ਦਵਾਈ ਲਿਆ ਕੇ ਦੇ ਉਹਨੂੰ। ਤੂੰ ਉੱਠ, ਤੂੰ ਵੀ ਰੋਟੀ ਖਾ ਬੁਰਕੀ ਤੇ ਫਿਰ ਜਾ ਕੇ ਦਵਾਈ ਲਿਆਓ।
ਚੱਲ ਵੇਖ ਲਓ ਰੋਟੀ ਕਿੱਥੇ ਲੰਘਣ ਦੀ ਆ।
ਭੂਆ ਜੀ ਤੁਹਾਡੇ ਹੁੰਦਿਆਂ ਮੈਂ ਤਾਂ ਸਵੇਰੇ ਹੀ ਮੱਥਾ ਮਾਰਨ ਡਿਆ ਸੀ ਕਿ ਤੂੰ ਕਿਉਂ ਰੋਨੀ ਆਂ? ਜਾਂ ਤਾਂ ਹੋਏ ਵੀ ਉਹ ਵੇਖਣ ਡਿਆ, ਹੁਣ ਸਵੇਰ ਦਾ ਉਹ ਫੇਰ ਨਿਕਲ ਗਿਆ ਵਾ। ਹੁਣ ਮੈਂ ਸਵੇਰੇ ਵੀ ਡੱਕਿਆ ਸੀ ਕਿ ਉਹ ਰੋ ਰੋ ਮਰ ਚੱਲੀ ਆ ਤੇ ਤੂੰ ਸਵੇਰ ਤੋਂ ਜਾਨਾ ਤੇ ਸ਼ਾਮਾਂ ਨੂੰ ਘਰ ਆਉਣਾ। ਤੇ ਹੁਣ ਬੀਪੀ ਫਿਰ ਵੱਧ ਘਟ ਗਿਆ ਹੋਣਾ।
ਇਹੋ ਗੱਲ ਤੇ ਇਹੋ ਗੱਲ ਉਹਨੂੰ ਮੈਂ ਸਮਝਾਉਣ ਡਈ ਆ। ਮੈਂ ਕਿਹਾ ਤੂੰ ਅੰਦਰ ਵੜ ਕੇ ਰੋਣ ਡਈ ਆ, ਉਹ ਘੁੰਮਣ ਫਿਰਨ ਗਿਆ ਵਾ, ਉਹਦੀ ਸਿਹਤ ਤੇ ਕੋਈ ਅਸਰ ਹੀ ਨਹੀਂਗਾ, ਤੇ ਬਿਮਾਰ ਤੂੰ ਹੋਏਂਗੀ ਫੇਰ ਆਂਦੀ ਮੇਰਾ ਤੇਰਾ ਤਾਂ ਮੈਂ ਮਰ ਹੀ ਜਾਵਾਂ। ਮੈਂ ਕਿਹਾ ਆਹ ਚੰਗੀ ਤੁਸੀਂ ਦੋਵਾਂ ਜੀਆਂ ਨੇ ਗੱਲ ਫੜ ਲਈ ਆ, ਤੇ ਮਰਿਆ ਕੋਈ ਹੱਲ ਹੈਗਾ ਵਾ? ਉਹਨੂੰ ਤਾਂ ਫੇਰ ਐ ਵਾਗਾਂ ਹੋ ਜਾਣੀਆਂ, ਉਹਦੇ ਵਾਸਤੇ ਵਧੀਆ ਵਾ।
ਉਹ ਹਾਲਤ ਨਹੀਂ ਹੈਗਾ, ਚੱਲ ਖਲਾਸੀ ਤੇ ਉਹਦੀ ਹੋ ਜਾਊਗੀ ਨਾ ਫਿਰ। ਫਿਰ ਰਹਿ ਇਕੱਲਾ ਹੀ।
ਬਾਊ ਉਹਨੂੰ ਕੋਈ ਫਰਕ ਨਹੀਂ ਪੈਣਾ, ਆਹ ਉਮਰ ਹੀ ਏਦਾਂ ਦੀ ਹੁੰਦੀ ਆ, ਤੇ ਤੁਸੀਂ ਸਿਆਣੇ ਬਣੋ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਵੀ ਗਾਂਹ ਕੀ ਬਣਨਾ ਤੇ ਕੀ ਨਹੀਂ। ਹੁਣ ਜੋ ਬੰਦਾ ਵੀ ਅੱਗੇ ਫੋਨ ਆਉਣ ਡਿਆ ਸੀ, ਇਹਨੂੰ ਵੀ ਆਇਆ ਤੇ ਮੈਨੂੰ ਵੀ ਆਇਆ, ਉਹ ਆਂਦਾ ਵੀ ਮੈਂ ਸਮਝਾਉਣਾ ਆਣ ਕੇ।
ਚੱਲ।
ਤੇ ਮੂੰਹ ਸਿਰੋਂ ਤੇ ਕੁੰਦਾ ਨਹੀਂ ਆ।
ਇਹੋ ਗੱਲ ਤਾਂ ਉਹ ਕਹਿਣ ਡਈ ਆ, ਤੇ ਮੈਂ ਕਿਹਾ ਵੇਖ ਲਾ, ਜੇ ਦੋਵੇਂ ਜੀ ਆਏ ਤੇ ਗਾੜੀ ਇਹਨੇ ਕੋਈ ਜਵਾਬ ਦੇਤਾ, ਫੇਰ ਨਾ ਰੋਵੀਂ। ਤੇ ਨਾਲੇ ਭਰਜਾਈਆਂ ਮਿਹਣਾ ਝੱਟ ਬਣਾ ਲੈਂਦੀਆਂ ਹੁੰਦੀਆਂ ਵੀ ਤੇਰੇ ਭਣੇਵੇਂ ਨੇ ਆਹ ਗੱਲ ਕਹੀ ਆ, ਤੂੰ ਉੱਥੇ ਗਿਆ ਹਾਂ।
ਹੁਣ ਹੋਇਆ ਕੀ ਆ?
ਹੁਣ ਆ ਕੀ ਆ, ਰੋਣ ਡਈ ਸੀ ਤੇ ਖੁਰੇ ਡਿੱਗ ਪਈ, ਉਹ ਚੱਕਰ ਜਿਹਾ ਆ ਗਿਆ। ਤੇ ਮੈਂ ਤਾਂ ਤੇਰੇ ਵੱਲ ਤਾਂ ਆਈ ਆ ਵੀ ਜਾ ਲੈ ਕੇ ਜਾ ਡਾਕਟਰ ਕੋਲ ਤੇ ਬੀਪੀ ਚੈੱਕ ਕਰਵਾ ਕੇ ਲਿਆ, ਦਵਾਈ ਦਾਰੂ ਦੇ ਉਹਨੂੰ ਕੋਈ ਠੀਕ ਹੋਵੇ।
ਹਫ਼ਤੇ ਬਾਅਦ ਛੁੱਟੀ ਆਉਂਦੀ ਆ, ਸਾਡੀ ਤੇ ਆ ਟੈਨਸ਼ਨਾਂ 'ਚ ਹੀ ਲੰਘ ਜਾਂਦੀ ਆ।
ਵੇਖ ਪੁੱਤ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਮੈਂ ਉਹਦਾ ਰੁਪਿੰਦਰ ਨੂੰ ਬੜਾ ਸਮਝਾਉਂਦੀ ਰਹੀ ਵੀ ਪੁੱਤ ਨਿਆਣੇ ਨੂੰ ਵਰਜੋ ਵਰਜੋ, ਪਰ ਇਹਨੇ ਮੇਰੀ ਇੱਕ ਗੱਲ ਨਹੀਂ ਸੁਣੀ। ਸਗੋਂ ਨਾ ਮੇਰੇ ਉਲਟ ਬੋਲਦੀ ਹੁੰਦੀ ਸੀ ਵੀ ਭੂਆ ਨਾ ਮੇਰੇ ਮੁੰਡੇ ਵੱਲ ਵੇਖ ਕੇ ਤਾਂ ਸੜਦੀ ਆ। ਪੁੱਤ ਸੜਦੀ ਨਹੀਂ ਹਾਂ ਮੈਂ, ਮੈਨੂੰ ਪਤਾ ਸੀ ਕੱਲ ਨੂੰ ਜਵਾਨ ਹੋਣਾ ਤੇ ਆਹ ਦਿਨ ਗਾੜੀ ਆਉਣੇ ਆ। ਹੁਣ ਤੂੰ ਆਪੇ ਹੀ ਦੱਸ ਦੇ, ਜੇ ਉਦੋਂ ਡੱਕਿਆ ਹੁੰਦਾ ਨਾ, ਆਹ ਦਿਨ ਵੇਖਣ ਨੂੰ ਤਾਂ ਨਾ ਮਿਲਦੇ।
ਉਹ ਇਹੋ ਤੇ ਗੱਲ ਵਾ ਭੂਆ ਜੀ, ਹੁਣ ਕਰੀਏ ਕੀ? ਮੁੰਡੇ ਨੂੰ ਕਹੀਏ ਕਿ ਜਾਂ ਮਾਂ ਨੂੰ ਕਹੀਏ? ਹੁਣ ਜਾਨਾ ਫਿਰ ਦਵਾਈ ਲਿਆ ਕੇ ਦਿੰਨਾ ਉਹਨੂੰ ਕਿ ਕੀ ਕਰਨਾ ਹੁਣ।
ਲਿਆ ਦੋ, ਇਹ ਕੰਮ ਤੇ ਹੋਣਾ ਹੀ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ। ਜਦੋਂ ਧੀ ਧਿਆਣੀ ਨਾ ਕੰਮ ਕੀਤਾ ਸੀਗਾ ਨਾ, ਉਹ ਪਾਹ ਪੈਣਾ ਹੀ ਪੈਣਾ ਸੀਗਾ।
ਉਹ ਚੱਲ ਛੱਡੋ ਭੂਆ ਜੀ ਪਹਿਲੀਆਂ ਗੱਲਾਂ, ਤੇ ਮੈਂ ਜਾਨਾ ਉਹਨੂੰ ਨਾਲ ਲੈ ਕੇ।
ਜਾ ਲੈ ਜਾ। ਮੈਂ ਤਾਂ ਗੱਲਾਂ ਛੱਡੀਆਂ ਹੀ ਆ, ਮੈਂ ਕਿਹੜਾ ਫੜ ਕੇ ਬੈਠੀ ਆ। ਸਿਆਣਿਆਂ ਨੇ ਜੋ ਕਿਹਾ ਨਾ, ਉਹ ਸੱਚ ਹੀ ਹੋਣ ਡਿਆ ਵਾ। ਉਹ ਰੋਂਦੀ ਫਿਰਦੀ ਆਪਣਾ ਮੁੰਡਾ ਕਰਨ ਡਿਆ ਤੇ ਅਜੇ ਗਾੜੀ ਗਾੜੀ ਵੇਖ ਤੇਰੇ ਨਾਲ ਬਾਨਾ ਕੀ ਆ।